ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲੇ ਪਹੁੰਚੇ ਹਾਂ ਵੀਰ ਗੋਪੀ ਦੇ ਕੋਲ ਲਾਟੀ ਡੇਅਰੀ ਫਾਰਮ ਤੇ। ਸੋ ਐਨੀਮਲ ਅੱਜ ਤੁਹਾਨੂੰ ਆਪਾਂ ਟੋਟਲ ਪੰਜ ਦਿਖਾਉਣ ਲੱਗੇ ਹਾਂ, ਠੀਕ ਹੈ ਜੀ। ਸੋ ਪੰਜ ਵੈੜਾਂ, ਜਿਨ੍ਹਾਂ ਦੇ ਵਿੱਚੋਂ ਐਚ ਐਫ ਬਰੀਡ ਦੇ ਵਿੱਚ ਪਿਓਰ ਵੈੜਾਂ ਵੀ ਤੁਹਾਨੂੰ ਦਿਖਾਈ ਦੇਣਗੀਆਂ ਤੇ ਕ੍ਰੋਸ ਅੰਗ ਦੇ ਵਿੱਚ ਇੱਕ ਸਾਹੀਵਾਲ, ਇਹ ਤੁਹਾਨੂੰ ਆਪਾਂ ਵੈੜ ਦਿਖਾ ਦਾਂਗੇ, ਠੀਕ ਹੈ ਜੀ। ਬਿਲਕੁਲ ਸੱਜਰ ਤਾਜੇ ਸੋਏ ਸਵਾਏ ਪਸ਼ੂ ਆ ਤੇ ਮਗਰ ਜਿਹੜੇ ਬੱਚੇ ਦੋਸਤੋ ਕਈਆਂ ਦੇ ਫੀਮੇਲ ਮੇਲ ਕਾਫ ਆ। ਬਾਕੀ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਤੇ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਪੱਟੀ ਸ਼ਹਿਰ ਤੋਂ ਤਕਰੀਬਨ ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਆ ਗੱਲਬਾਤ ਵੀਰ ਗੋਪੀ ਦੇ ਨਾਲ, ਲੈਂਦੇ ਆ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਹੋਰ ਵੀਰੇ ਠੀਕ ਠਾਕ ਜੀ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਮਨਦੀਪ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਨਦੀਪ ਭਾਈ ਦੀਂਦਾ ਨਹੀਂ ਪਰਲੇ ਪਾਸੇ, ਵੱਡੀ ਵੈੜ ਆ ਖਰੇ।
ਆ ਵੈੜ ਬਹੁਤ ਤਗੜੀ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ ਬੜਾ। ਹੂੰ ਹੂੰ।
ਲਓ ਦੋਸਤੋ, ਅੱਜ ਜਿਹੜੀਆਂ ਪੰਜ ਵੈੜਾਂ ਨੇ ਗੋਪੀ ਵੀਰ, ਪੰਜ ਵੈੜਾਂ ਸਾਰੀਆਂ ਸੂਈਆਂ ਤਾਜ਼ੀਆਂ ਹੀ।
ਤਾਜ਼ੀਆਂ ਸੂਈਆਂ, ਦੋ ਵਾਰ ਤਾਂ ਘੰਟਿਆਂ ਦੀਆਂ ਹੀ ਆ ਨਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਗੋਪੀ ਵੀਰ, ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇਸੇ ਵੱਡੀ ਵੈੜ ਤੋਂ ਕਰ ਲੈਂਦੇ ਆ।
ਹਾਂਜੀ,
ਤੇ ਕੀ ਡਿਟੇਲ ਆ? ਸੂਆ ਇੱਕ ਤਾਂ ਦੱਸ ਦਈਏ ਆਪਣੇ ਵੀਰਾਂ ਨੂੰ ਵੀ ਸੂਆ ਕਿੰਨਵਾਂ ਸੂਈ ਹੈ ਤੇ ਸਮਾਂ ਕਿੰਨਾ ਕੁ ਹੋ ਗਿਆ ਨੂੰ ਸੂਈ।
ਇਹ ਰਾਜਵੀਰ ਕੱਲ ਦੀ ਸੂਈ ਹੈ ਵੀ, ਤੇ ਮਗਰ ਵੱਛਾ ਵੱਛਾ ਬਹੁਤ ਤਗੜਾ ਦਿੱਤਾ ਵਾ, ਤਾਂ ਕਰਕੇ ਥੋੜੀ ਜਿਹੀ ਨਾ ਸੂ ਪੰਜ ਰੱਖਣ ਦੀ ਹੈ।
ਹਾਂਜੀ,
ਤੇ ਬੌਲ ਦੀ ਸਟਾਰਟਿੰਗ ਬਹੁਤ ਚੰਗੀ ਇਹਦੀ।
ਠੀਕ ਹੈ ਜੀ। ਤੇ ਕੱਲ ਆਪਣੇ ਇਸੇ ਫਾਰਮ ਤੇ ਸੂਈ ਹੈ ਘਰੇ?
ਹਾਂ ਹਾਂ, ਘਰੇ ਸੂਈ।
ਠੀਕ ਹੈ ਜੀ। ਮਗਰ ਬੱਚਾ?
ਅਠਾਰਾਂ ਉੱਨੀ ਅਠਾਰਾਂ ਉੱਨੀ ਲੀਟਰ ਦੀ ਸਟਾਰਟਿੰਗ ਆ।
ਠੀਕ ਹੈ ਜੀ।
ਹਾਂ,
ਤਾਂ ਦੋਸਤੋ ਅਠਾਰਾਂ ਸਤਾਰਾਂ ਲੀਟਰ ਦੀ ਜਿਹੜੀ ਸਟਾਰਟਿੰਗ ਆ ਇਸ ਬੈਡ ਦੀ। ਤੇ ਬਾਕੀ ਕੱਦ ਹਾਈਟ ਤੁਸੀਂ ਇੱਕ ਵਾਰੀ ਚੈੱਕ ਕਰੋ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ ਤੇ ਬੌਲੇ ਤੇ ਚੱਲ ਰਹੀ ਆ। ਦੋ ਕੁ ਚਵਾਈਆਂ ਗੋਪੀ ਹੋ ਗਈਆਂ ਨੇ।
ਦੋ ਚਵਾਈਆਂ ਕੀਤੀਆਂ।
ਠੀਕ ਆ। ਕਿੰਨਾ ਕੁ ਬੌਲਾ ਇਸ ਵਕਤ?
ਬੋਲ ਅਠਾਰਾਂ ਉੱਨੀ, ਅਠਾਰਾਂ ਉੱਨੀ।
ਅਠਾਰਾਂ ਉੱਨੀ ਲੀਟਰ।
ਹਾਂ, ਤੇ ਚਵਾਈ ਵਾਲੀਆਂ ਐਂਡ ਹੀ ਲੱਗਾ ਪਿਆ।
ਠੀਕ ਹੈ, ਠੀਕ ਹੈ ਵੀਰੇ। ਤਾਂ ਦੋਸਤੋ ਅਠਾਰਾਂ ਉੱਨੀ ਲੀਟਰ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਦੋ ਕੁ ਚਵਾਈਆਂ ਹੋਈਆਂ ਇਸ ਵੈੜ ਦੀਆਂ, ਠੀਕ ਹੈ ਜੀ। ਬਾਕੀ ਥਣ ਤੁਹਾਨੂੰ ਲੇਵਾ ਇੱਕ ਵਾਰੀ ਆਪਾਂ ਚੈੱਕ ਕਰਾ ਦਿੰਦੇ ਆ। ਆਹ ਦੇਖੋ ਜੀ,
ਦੇਖੋ,
ਠੀਕ ਹੈ ਜੀ। ਬਾਕੀ ਥਣ ਥੁਣ ਦਾ ਨਖੇੜ ਚੰਗਾ ਤੇ ਪੂਰਾ ਮੁੱਠੀ ਥਣ ਆ, ਹੱਥੀ ਚਵਾਈ ਦਾ ਥਣ ਲੱਗਾ ਵੈੜ ਨੂੰ। ਸੋ ਤਸੱਲੀ ਦੇ ਨਾਲ ਤੁਸੀਂ ਦੇਖ ਲਓ, ਠੀਕ ਆ ਜੀ। ਤੇ ਵੀਰ ਗੋਪੀ, ਕਿੰਨਾ ਕੁ ਦੁੱਧ ਵੈਸੇ ਘੱਟ ਤੋਂ ਘੱਟ ਆਪਾਂ ਇੱਕ ਕਾਊਂਟ ਕਰੀਏ, ਕਿੰਨਾ ਕੁ ਦੁੱਧ ਚੋਣਾ ਚਾਹੀਦਾ?
ਮੈਂ ਇਹਨਾਂ ਵੀ ਏਡੀ ਵੈੜ ਨੂੰ ਤੇ ਪੈਂਤੀ ਨੂੰ ਜ਼ਿਆਦਾ, ਪਰ ਤੀਹ ਤਾਂ ਨਾਰਮਲ ਚ ਹੋਣਾ ਚਾਹੀਦਾ ਨਾ ਇਹਨੂੰ।
ਠੀਕ ਹੈ ਜੀ,
ਹਾਂ, ਤੇ ਕਰ ਵੀ ਜਾਣਾ ਪੰਜਾਂ ਚੌਂ ਦਿਨਾਂ ਦੇ ਵਿੱਚ ਹੀ, ਕੋਈ ਜ਼ਿਆਦਾ ਸਮਾਂ ਵੀ ਨਹੀਂ।
ਠੀਕ ਹੈ ਜੀ,
ਹਾਂ, ਜਿੰਨੇ ਗਰਮੀ ਦੇ ਬਾਵਜੂਦ ਪੰਜੀ ਛੱਬੀ ਤਾਂ ਕਰ ਜੂਗੀ ਚੌਂ ਕੁ ਦਿਨਾਂ ਦੇ ਵਿੱਚ ਵਿੱਚ।
ਠੀਕ ਹੈ ਵੀਰੇ।
ਹਾਂ
ਤੇ ਬੱਚਾ ਤਾਂ ਦਿਖਾ ਦਈਏ ਕਿੱਥੇ ਆ?
ਹਾਂ ਵੀ, ਪਰਲੇ ਤੋਂ ਦੂਜੇ ਨੰਬਰ ਤੇ ਆਵੇ ਚੋਬਰ ਆ।
ਠੀਕ ਹੈ ਜੀ। ਆ ਜਿਹੜਾ ਆਹ ਨਾ, ਲਓ ਜੀ, ਇਹ ਬੱਚਾ ਦੋਸਤੋ ਬਿਲਕੁਲ ਨਾੜੂ ਬੱਚੇ ਦੇ ਨਾਲ ਆ, ਠੀਕ ਹੈ ਜੀ। ਕੱਲ ਦੀ ਸੂਈ ਆ ਤੇ ਬੋਲੇ ਚੰਗੇ ਤੇ ਚੱਲ ਰਹੀ ਆ। ਬਾਕੀ ਦੁੱਧ ਆਪਾਂ ਚੰਗਾ ਉਮੀਦ ਕਰਦੇ ਆ ਵੀ ਜਿੱਡੀ ਕੱਦ ਕਾਠ ਵਾਲੀ ਵੈੜ ਆ, ਕੋਈ ਚੰਗੀ ਉਮੀਦ ਕਰ ਸਕਦੇ ਆ ਆਪਾਂ ਇਸ ਵੈੜ ਤੋਂ। ਤੇ ਵੀਰ ਗੋਪੀ, ਲੈਣ ਦੇਣ ਕੀ ਰਹੂਗਾ, ਇਹਦਾ ਮੁੱਲ ਕੀ ਕਰਦਾ?
ਇਹਦਾ ਲੈਣ ਦੇਣ ਤਾਂ ਭਾਵੇਂ ਕਰ ਲਈਏ ਪਚਾਸੀ ਤੇ ਭਾਵੇਂ ਅੱਸੀ, ਪਝੱਤਰ ਦੀ।
ਹਾਂ, ਪਝੱਤਰ ਦੀ।
ਹਾਂ, ਪਝੱਤਰ ਦੀ ਦੇ ਦੇਣੀ ਆਪਾਂ।
ਤੇ ਬਿਲਕੁਲ ਜਾਇਜ਼ ਆ ਜੀ ਮੁੱਲ ਕਰੀਏ ਆਪਾਂ ਵੀ ਕੋਈ ਸੱਜਣ।
ਜਾਇਜ਼ ਜਾਇਜ਼ ਕਰਨੇ ਆ।
ਠੀਕ ਹੈ ਜੀ, ਹਾਂ
ਜੇ ਕੋਈ ਜੋੜਾ ਲਊਗਾ, ਇੱਕ ਆਹ ਵੈੜ ਹੈ ਜਿਹੜੀ ਹੁਣ ਛੱਬੀ ਸਤਾਈ ਲੀਟਰ ਜੀ ਦੇ ਥੱਲੇ ਆ, ਇਹਨੂੰ ਵੀ ਅੱਜ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ।
ਹਾਂਜੀ,
ਤੇ ਜੇ ਕੋਈ ਜੋੜੇ ਦਾ ਕਰੂ ਉਹਦਾ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਲਓ ਵੀ ਦੋਸਤੋ, ਜੋੜਾ ਕੋਈ ਵੀਰ ਖਰੀਦਦਾ ਤੇ ਵਿੱਚੋਂ ਹੋਰ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ।
ਤੇ ਬਾਕੀ ਆਪਾਂ ਸਿੰਗਲ ਸਿੰਗਲ ਦਾ ਵੀ ਰੇਟ ਤੁਹਾਨੂੰ ਦੱਸ ਦਿਆਂਗੇ, ਠੀਕ ਆ ਜੀ। ਇਹ ਜਿਹੜੀ ਤੁਹਾਨੂੰ ਰੇਟ ਦੱਸ ਹੀ ਦਿੱਤਾ ਵੀ ਸਿੰਗਲ ਦਾ, ਬਾਕੀ ਕਿਸੇ ਵੀਰ ਨੇ ਜੋੜੀ ਦਾ ਸੌਦਾ ਕਰਨਾ ਉਹ ਵੀ ਤੁਸੀਂ ਕਰ ਲਿਓ, ਠੀਕ ਆ ਜੀ। ਬਾਕੀ ਹਵਾਨਾ ਚੱਡਾ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਇੱਕ ਫੁੱਲ ਵੱਡੀਆਂ ਆਪਾਂ ਵਹਿੜਾਂ ਦੇਖਦੇ ਆ, ਜਿੱਦਾਂ ਸ਼ੈੱਡ ਵਾਲੀਆਂ, ਫਾਰਮ ਵਾਲੀਆਂ, ਠੀਕ ਆ ਜੀ। ਤੇ ਓਡੇ ਵੱਡੇ ਕੱਦ ਕਾਠ ਦੇ ਵਿੱਚ ਤੁਸੀਂ ਇੱਕ ਅਕਾਊਂਟ ਕਰਕੇ ਸੌਦਾ ਕਰ ਲਿਓ, ਠੀਕ ਆ। ਕੋਈ ਸੋਲਾਂ ਸਤਾਰਾਂ ਸਤਾਰਾਂ ਅਠਾਰਾਂ ਲੀਟਰ ਤੱਕ ਇਸ ਵਕਤ ਬੌਲਾ ਤੇ ਦੋ ਕੁ ਡੰਗਾਂ ਦੀ ਚਵਾਈ ਹੋਈ ਹੈ, ਠੀਕ ਆ। ਤੇ ਗੋਪੀ ਵੀਰ, ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਡੱਬੀ ਵਹਿੜ ਆ ਗਈ ਹੈ, ਤੇ ਇਹਦਾ ਕੀ ਵੇਰਵਾ ਹੈਗਾ?
ਹਾਂਜੀ,
ਸੂਆ ਕਿੰਨਵਾਂ ਸੂਈ ਹੈ?
ਇਹ ਦੂਜੇ ਸੂਏ ਮੂੰਹ ਛੱਗੀ।
ਬਹੁਤ ਛੇ ਦੰਦ ਆ।
ਹਾਂਜੀ, ਨਹੀਂ, ਇਹਨੂੰ ਅੱਜ ਸਤਵਾਂ ਦਿਨ ਜੇ ਸੂਈ ਨੂੰ।
ਤੇ ਇਹ ਵੀ ਕੱਲ ਹੀ ਸੂਈ ਆ? ਦੁੱਧ ਤੇ ਫਿਰ ਆ ਗਈ ਕੱਲ।
ਹਾਂ, ਆ ਗਈ ਆ।
ਕਿੰਨਾ ਕੁ ਦੁੱਧ ਹੈ ਇਸ ਵਕਤ?
ਹੁਣ ਛੱਬੀ ਸਤਾਈ ਛੱਬੀ ਸਤਾਈ ਲੀਟਰ।
ਛੱਬੀ ਸਤਾਈ ਲੀਟਰ।
ਹਾਂਜੀ, ਵੱਛੀ।
ਬੱਚਾ ਮਗਰ ਇਹਦੇ? ਵੱਛੀ ਆ। ਤਾਂ ਦੋਸਤੋ ਮਗਰ ਵੱਛੀ ਆ ਤੇ ਛੱਬੀ ਸਤਾਈ ਲੀਟਰ ਦੁੱਧ ਇਸ ਵਹਿੜ ਦੇ ਥੱਲੇ ਬਿਲਕੁਲ ਹਾਜ਼ਰ ਆ। ਕੋਈ ਪੰਜਾਂ ਸੱਤਾਂ ਛੇਆਂ ਸੱਤਾਂ ਕੁ ਦਿਨਾਂ ਦੀ ਸੂਈ ਆ। ਬਾਕੀ ਹਵਾਨੇ ਚੱਡੇ ਤੋਂ ਤੁਸੀਂ ਇੱਕ ਆਈਡੀਆ ਲਾ ਲਿਓ, ਠੀਕ ਆ। ਆਹ ਕਰੋ ਚੈੱਕ, ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਮੁੱਠੀ ਥਣ ਲੱਗਾ ਕਰਮਾਂ ਵਾਲੀ ਨੂੰ, ਫਾੜੀ ਵਾਲਾ ਚੱਡਾ। ਤੇ ਛੱਬੀ ਸਤਾਈ ਲੀਟਰ ਇਸ ਵਹਿੜ ਦੇ ਥੱਲੇ ਦੁੱਧ ਹਾਜ਼ਰ ਆ ਅੱਜ, ਤੇ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਸੂਆ ਦੂਜਾ, ਠੀਕ ਆ ਜੀ। ਤੇ ਬਾਕੀ ਚੋਣ ਚਾਣ ਦੀ ਗੋਪੀ ਵੀਰ ਕਿੱਦਾਂ?
ਮੈਂ ਨਾ ਵੀ ਜਿਹੜਾ ਇੱਥੇ ਆਊਗਾ ਐ ਉਹਦੇ ਰੀਝ ਨਾਲ ਤਸੱਲੀਆਂ ਕਰਾ ਕੇ ਆਪਾਂ ਦੋ ਟਾਈਮ ਤਿੰਨ ਟਾਈਮ ਚੋ ਕੇ ਫੇਰ ਵੈੜ ਦਵਾਂਗੇ।
ਆਹ ਠੀਕ ਆ ਜੀ।
ਹਾਂ, ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ, ਨਾ ਪਹਿਲੇ ਨੰਬਰ ਵਾਲੀ ਤੇ ਨਾ ਦੂਜੇ ਵਾਲੀ ਜੀ।
ਲਓ ਦੋਸਤੋ, ਠੀਕ ਆ ਜੀ। ਲਓ ਜੀ, ਚੋਣ ਚਾਣ ਇੱਕ ਨੰਬਰ ਆ। ਬਾਕੀ ਥਣ ਲੇਵਾ ਤੁਸੀਂ ਵੇਖ ਕੇ ਇੱਕ ਜੱਜਮੈਂਟ ਕਰ ਜਾਓਗੇ, ਠੀਕ ਆ ਜੀ। ਮੁੱਠੀ ਥਣ ਆ, ਹੱਥੀ ਚਵਾਈ ਦਾ ਥਣ, ਸੋ ਚਾਰੇ ਥਣਾਂ ਦੀ ਵੰਡ ਸਪੇਸ ਚੰਗੀ ਆ। ਤੇ ਛੱਬੀ ਸਤਾਈ ਲੀਟਰ ਦੋਸਤੋ ਦੁੱਧ, ਕੋਈ ਬਾਹਲਾ ਚੰਗਾ ਚਲੋ ਕਰਤੂਤ ਵਾਲਾ ਪਸ਼ੂ ਹੁੰਦਾ, ਨਸਲ ਜਾਤ ਵਾਲਾ ਹੁੰਦਾ, ਉਹੀ ਉਹ ਤਕਰੀਬਨ ਕੋਈ ਇਹਨਾਂ ਮਿਲਕ ਚਵਾਉਂਦਾ, ਠੀਕ ਆ ਜੀ, ਕੋਈ ਪੰਜਵੇਂ ਸੱਤਵੇਂ ਦਿਨ ਦੇ ਦੌਰਾਨ। ਬਾਕੀ ਚੰਗੀਆਂ ਵੱਡੀਆਂ ਵਹਿੜਾਂ ਨੇ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ, ਤੇ ਸੌਦਾ ਤੁਸੀਂ ਕਰ ਲਿਓ। ਅੱਛਾ ਗੋਪੀ ਵੀਰ, ਜੋੜੀ ਦਾ ਕੀ ਦੱਸਿਆ ਸੀਗਾ ਜੇਕਰ ਕੋਈ ਵੀਰ ਜੋੜੀ ਪਾਉਣੀ ਚਾਹੁੰਦਾ?
ਜੇ ਕੋਈ ਜੋੜੀ ਪਾਉਣੀ ਚਾਹੂਗਾ ਤੇ ਫੇਰ ਆਪਾਂ ਇਹਨੂੰ ਇੱਕ ਪੈਂਹਠ ਦਾ ਜੋੜਾ ਦੇ ਦਾਂਗੇ।
ਇੱਕ ਪੁਆਇੰਟ ਦਾ, ਠੀਕ ਹੈ ਜੀ,
ਹਾਂ, ਕਿਉਂਕਿ ਪਹਿਲਾਂ ਇਹ ਦੋ ਜੋੜੀਆਂ ਦਾ ਸੌਦਾ ਹੋਇਆ ਸੀ ਪਿਛਲੀ ਵੀਡੀਓ ਦੇ ਵਿੱਚ, ਵੀਰਾਂ ਨੇ ਬਿਆਨਾ ਪਾਇਆ ਕਰਕੇ ਥੋੜੀਆਂ ਜਿਹੀ ਰੇਟ ਚ ਉਹਨਾਂ ਦੋ ਦਾ ਦਸ ਹਜ਼ਾਰ ਬਿਆਨਾ ਆਇਆ ਸੀ, ਉਹ ਕਰਕੇ ਉਹ ਵੀਰਾਂ ਤੋਂ ਕੱਲ ਸਿੱਧਾ ਡੀ ਦੇ ਆਇਆ ਨਹੀਂ ਗਿਆ।
ਠੀਕ ਹੈ ਜੀ, ਹਾਂ
ਦੋ ਦਿਨਾਂ ਦਾ ਟਾਈਮ ਲਿਆ ਪਰ ਉਹਨਾਂ ਤਿੰਨ ਚਾਰ ਦਿਨ ਲੰਘਾਤੇ, ਉਹਨਾਂ ਤੋਂ ਵੀਰਾਂ ਤੋਂ ਆਇਆ ਨਹੀਂ ਗਿਆ, ਤਾਂ ਕਰਕੇ ਹੁਣ ਫਿਰ ਉਹ ਆਪਾਂ ਇੱਧਰ ਪੰਜ ਪੰਜ ਹਜ਼ਾਰ ਦਾ ਲੈਸ ਕਰ ਦਿੰਦੇ,
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਕਿ ਦੋ ਦੋ ਵਹਿੜਾਂ ਮਤਲਬ ਕਿ ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਦੇ ਦੇਣੇ।
ਪੈਂਹਠ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ।
ਹਾਂ
ਤਾਂ ਦੋਸਤੋ ਕੋਈ ਵੀ ਅੱਗੇ ਡੇਅਰੀ ਦਾ ਕੰਮ ਕਰਨਾ ਸਟਾਰਟ ਕਰ ਰਿਹਾ, ਠੀਕ ਹੈ, ਜਾਂ ਡੇਅਰੀ ਫਾਰਮ ਡੇਅਰੀ ਫਾਰਮਿੰਗ ਦੇ ਮਤਲਬ ਦੇ ਲਈ ਤੁਸੀਂ ਜਿਹੜੇ ਪਸ਼ੂ ਪਾਉਣੇ ਚਾਹੁੰਦੇ ਜੇ, ਤਾਂ ਤਕਰੀਬਨ ਦੋ ਵਹਿੜਾਂ ਦਾ ਸੌਦਾ ਤੁਸੀਂ ਮਾਰ ਲਿਓ, ਠੀਕ ਹੈ ਜੀ। ਇੱਕ ਤਾਂ ਛੱਬੀ ਸਤਾਈ ਬਿਲਕੁਲ ਰੈਡੀ ਆ, ਤੇ ਦੂਜੀ ਜਿਹੜੀ ਆ ਕੋਈ ਪੰਦਰਾਂ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਬੌਲੇ ਤੋਂ ਸਟਾਰਟਿੰਗ ਹੋਈ ਆ। ਗੋਪੀ, ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਜਿਹੜੀ ਆਹ ਵਹਿੜ ਆ ਗਈ ਆ ਐਚ ਐਫ ਦੇ ਵਿੱਚ, ਤੇ ਇਹਦਾ ਕੀ ਵੇਰਵਾ, ਇਹ ਕਿੰਨੇ ਕੁ ਦਿਨਾਂ ਦੀ ਸੂਈ ਅੱਜ?
ਹਾਂਜੀ, ਇਹਨੂੰ ਇਹਨੂੰ ਪੰਜ ਛੇ ਦਿਨ ਗਿਣ ਲਓ ਇਹਨੂੰ ਵੀ, ਇਹਦੇ ਥੱਲੇ ਵੀ ਚੌਵੀ ਲੀਟਰ ਤੇਈ ਚੌਵੀ ਲੀਟਰ ਆਇਆ, ਵਧੀਆ ਵਾ ਦੁੱਧ।
ਪੰਜ ਛੇ ਕੁ ਦਿਨ।
ਇਹਦੀ ਨਾ ਤਾਂ ਤੋਂ ਤੋਂ ਪਹਿਲਾਂ ਨਾ ਵੀਰ ਸਾਈ ਕਰ ਗਏ ਆ, ਤੇ ਕੱਲ ਸੀ ਤਾਂ ਸ਼ਾਮਾਂ ਸੀ ਤਾਂ ਟਾਈਮ ਹੈਗਾ, ਜੇ ਤਾਂ ਆ ਗਏ ਠੀਕ ਆ, ਤੇ ਨਹੀਂ ਤੇ ਵੀਰ ਮੁੜ ਕੇ ਇਹਨਾਂ ਦਾ ਕਨੈਕਟ ਕਰ ਲਏ।
ਠੀਕ ਹੈ ਜੀ। ਹੂੰ ਹਾਂ ਹਾਂ ਠੀਕ ਆ ਜੀ, ਮਤਲਬ ਕਿ ਸਾਈ ਵੀ ਨਾ ਕੋਈ ਚੈੱਕ ਚੁੱਕ ਕਰਕੇ ਆ।
ਹਾਂ ਕਰਕੇ, ਹਾਂ ਆਪਦੀ ਤਸੱਲੀ ਕਰਕੇ ਆ।
ਠੀਕ ਆ ਜੀ।
ਹਾਂ,
ਇਹ ਅੱਜ ਕਿੰਨੇ ਪੰਜਾਂ ਛੇਆਂ ਦਿਨਾਂ ਦੀ ਸੂਈ ਆ?
ਇਹ ਵੀ ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਬੱਚਾ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਬੱਚਾ।
ਬੱਚਾ।
ਹਾਂਜੀ,
ਤੇ ਇਸ ਵਕਤ ਦੁੱਧ ਕਿੰਨੇ ਕਿਤੇ ਚੱਲਣ ਦੀ?
ਚੌਵੀ ਲੀਟਰ ਖੁੱਲਾ ਡੁੱਲਾ ਹੋਊ ਜਿਹੜਾ ਚਵਾ ਦੇਣਾ ਆਪਾਂ, ਜਿਹੜਾ ਹੋਵੇ ਪੰਜੀ, ਪਰ ਜਿਹੜਾ ਆਪਾਂ ਚਵਾਉਣਾ ਉਹ
ਚੌਵੀ ਲੀਟਰ। ਚੌਵੀ ਲੀਟਰ। ਲਓ ਵੀ ਤਾਂ ਦੋਸਤੋ, ਹਰ ਵਾਰ ਆਪਾਂ ਵਾਰ-ਵਾਰ ਗੱਲ ਕਰਦੇ ਹਾਂ, ਦੁੱਧ ਉਹੀਓ ਦੱਸਿਆ ਜਾਊਗਾ ਜਿਹੜਾ ਕਿਸੇ ਵੀਰ ਨੂੰ ਅੱਗੋਂ ਚਵਾ ਦੇਣਾ। ਚੌਵੀ ਲੀਟਰ ਕਹਿ ਕੇ ਇੱਥੇ ਕੋਈ ਪੰਦਰਾਂ ਸੋਲਾਂ ਲੀਟਰ ਨਹੀਂ ਚੋਕੇ ਜਾਂਦਾ, ਠੀਕ ਹੈ ਜੀ। ਉਹ ਤਸੱਲੀ ਤੁਹਾਨੂੰ ਵੀਰ ਗੋਪੀ ਦੇ ਰਿਹਾ। ਬਾਕੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਦਾ ਤੁਸੀਂ ਚੈੱਕ ਕਰੋ, ਠੀਕ ਹੈ। ਡੱਬੀ ਵੈੜ ਆ ਤੇ ਬਾਕੀ ਥੋੜਾ ਲਾਗਿਓ ਆਪਾਂ ਤੁਹਾਨੂੰ ਇੱਕ ਵਾਰੀ ਥਣ ਵੀ ਦਿਖਾ ਦਿੰਦੇ ਆ। ਆਹ ਕਰੋ ਚੈੱਕ, ਚੌਵੀ ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ।
ਵੰਗਾ ਇਹਨੂੰ ਵੀ ਨਹੀਂ ਪਾਉਣਾ,
ਠੀਕ ਹੈ ਜੀ,
ਜਿਸ ਤਰ੍ਹਾਂ ਮਰਜ਼ੀ ਤਸੱਲੀਆਂ ਕਰਕੇ ਵੀਰ ਤੋਂ।
ਠੀਕ ਹੈ। ਲੈ ਵੀ ਗੋਪੀ ਵੀਰ, ਇਹਦੀ ਡਿਮਾਂਡ ਕੀ ਰਹੂਗੀ ਤੇ ਲੈਣ ਦੇਣ ਕੀ ਕਰਦਾ? ਹਾਂ ਨਾ ਜਿਹੜੀ ਕਰਦਾ।
ਇਹ ਆਪਾਂ ਭਾਵੇਂ ਕਰ ਲਈਏ ਰਾਜਵੀਰ ਨੱਬੇ ਪਚਾਸੀ, ਪਰ ਇਹ ਅਠੱਤਰ ਹਜ਼ਾਰ ਵਿੱਚ ਲੀਕ ਆ। ਹਾਂ ਜਾ, ਹਾਂ ਤਾਂ ਦੇ ਲੈ,
ਅਠੱਤਰ ਹਜ਼ਾਰ ਦੀ ਦੇ ਲਈ ਆ। ਲਓ ਵੀ ਅਠੱਤਰ ਹਜ਼ਾਰ।
ਤੇ ਦੁੱਧ ਦਊ ਲੱਖ ਵਾਲੀ ਜਿੰਨਾ।
ਹੂੰ ਲਓ ਵੀ ਅਠੱਤਰ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ।
ਹਾਂ,
ਦੋ ਘੱਟ ਅੱਸੀ ਤੇ ਬਾਕੀ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਲੇਵਾ ਹਵਾਨਾ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾਤਾ। ਤੇ ਦੁੱਧ ਕਰਮਾਂ ਵਾਲੀ ਚੰਗੀ ਸਟਾਰਟਿੰਗ ਆ, ਕੋਈ ਹਫਤੇ ਮੈਲੇ ਤੋਂ ਚੱਲਣ ਤੋਂ ਬਾਅਦ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੀ ਪਸ਼ੂ ਦੁੱਧੋਂ ਤੁਰਦਾ ਵੱਧਦਾ, ਠੀਕ ਹੈ ਜੀ। ਪੀਕ ਜਿਹੜਾ ਵੀਹਾਂ ਪੰਜੀਆਂ ਦਿਨਾਂ ਤੱਕ ਫੜਦਾ ਤੇ ਫਿਲਹਾਲ ਚੌਵੀ ਲੀਟਰ ਹੁਣ ਮੌਜੂਦ ਆ, ਜੋ ਕਿ ਤੁਸੀਂ ਤਸੱਲੀ ਕਰ ਲਿਓ। ਅਠੱਤਰ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਵੈੜ ਮਿਲ ਜਾਊਗੀ, ਠੀਕ ਹੈ ਜੀ। ਬੱਚੇ ਮਗਰ ਪ੍ਰੋਪਰ ਤੁਹਾਨੂੰ ਜਿਹੜੇ ਦੋਸਤੋ ਦਿਖਾਈ ਦੇ ਰਹੇ ਆ, ਇਹਨਾਂ ਵੈੜਾਂ ਦੇ ਬੱਚੇ ਆ, ਠੀਕ ਹੈ ਜੀ।
ਇਹਦੇ ਮਗਰ ਉਹ ਆ ਜਿਹੜਾ
ਥੋੜਾ ਜਿਹਾ ਲੇਟ ਨਾਈਟ ਹੋਣ ਕਰਕੇ ਥੋੜਾ ਜਿਹਾ ਆਪਾਂ ਤੁਹਾਨੂੰ ਕਾਹਲੀ ਦੇ ਵਿੱਚ ਦਿਖਾ ਰਹੇ ਆ। ਬਾਕੀ ਪਸ਼ੂ ਕੋਈ ਵੀਰ ਤਸੱਲੀ ਕਰਨ ਆਉਂਦਾ ਇੱਥੇ, ਠੀਕ ਹੈ ਜੀ, ਆਪਦੀ ਬਿਲਕੁਲ ਨਰਕ ਪਰਖਾ ਤਸੱਲੀ ਆ। ਤੁਸੀਂ ਆਓ ਕਿਸੇ ਟਾਈਮ ਵੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਗੋਪੀ ਅੱਗੇ ਆਪਣੇ ਕੋਲ ਚੌਥੇ ਨੰਬਰ ਤੇ ਆ, ਵੇਰਵਾ ਨਾਲ ਦੀ ਨਾਲ ਹੀ ਪਾਈ ਜਾਂਦੇ। ਇੱਕ ਬਲੈਕ ਰੰਗ ਦੇ ਵਿੱਚ ਵੈੜ ਆ ਗਈ ਆ ਤੇ ਇਹਦਾ ਸੂਆ?
ਇਹ ਰਾਜਵੀਰ ਅੱਗੇ ਆਪਾਂ ਗੱਭਣ ਦੀ ਪਾਈ ਸੀ, ਤੇ ਇਹ ਸੂਪੀ ਆ ਮੂੰਹੋਂ ਦੋ ਦੰਦੀ।
ਹਾਂਜੀ, ਦੋਂਦੀ ਆ।
ਹਾਂ, ਦੋ ਡੰਗ ਆਪਾਂ ਚੋਲੇ ਆ, ਸੋਲਾਂ ਸਤਾਰਾਂ ਲੀਟਰ ਸਟਾਰਟਿੰਗ ਆ ਬੋਲੇ ਦੀ।
ਠੀਕ ਆ ਜੀ। ਹਾਂ, ਅੱਜ ਕਿੰਨੇ ਕੁ ਦਿਨ ਹੋ ਗਏ ਸੀ?
ਇਹ ਕੱਲ ਸੂਈ ਆ।
ਕੱਲ।
ਹਾਂ, ਮਗਰ ਉਹ ਪਹਿਲੇ ਨੰਬਰ ਤੇ ਬੱਚਾ।
ਬੱਚਾ ਮਗਰ ਦੇ? ਬੱਚਾ।
ਹਾਂਜੀ,
ਲਓ ਦੋਸਤੋ, ਪਲੂਣ ਵੱਛੀ ਇੱਕ ਤੁਹਾਨੂੰ ਦਿਖਾ ਦਿੰਦੇ ਆਪਾਂ, ਠੀਕ ਆ ਜੀ। ਅੱਜ ਤੋਂ ਤਕਰੀਬਨ ਕੋਈ ਤਿੰਨ ਕੁ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਤੁਹਾਨੂੰ ਵੈੜ ਦਿਖਾਈ ਸੀ, ਠੀਕ ਆ ਜੀ। ਗੱਭਣ ਸੀ ਤਿਆਰੀ ਵਾਲੀ ਤੇ ਹੁਣ ਇਹ ਸੂਪੀ ਹੈ, ਠੀਕ ਆ ਜੀ। ਕੱਲ ਦੀ ਸੂਈ ਆ ਤੇ ਮਗਰ ਬੱਚਾ ਮੇਲ ਕਾਫ ਪਲੂਣ, ਮੂੰਹੋਂ ਦੰਦੀ ਦੋ ਤੇ ਬੋਲਾ ਗੋਪੀ ਵੀਰ ਦੋ ਕੁ ਡੰਗ ਚੋਲਿਆ ਇਹਦੇ ਵੀ ਸੋਲਾਂ ਲੀਟਰ।
ਸੋਲਾਂ ਲੀਟਰ। ਹਾਂ, ਨਹੀਂ ਕਹਿਣਾ ਆਪਾਂ ਚਵਾ ਕੇ ਦੋ ਟਾਈਮ ਦਵਾਂਗੇ ਦੋ।
ਕਿਤੇ ਕੱਲਾ ਕਹਿਣ ਵਾਲਾ ਤਾਂ ਨਹੀਂ ਗੋਪੀ ਵੀ ਸੋਲਾਂ ਲੀਟਰ ਪੰਦਰਾਂ ਲੀਟਰ? ਠੀਕ ਹੈ, ਜਿਹੜਾ ਚਵਾ ਦੇਣਾ ਆਪਾਂ।
ਹਾਂ
ਠੀਕ ਹੈ ਜੀ। ਤਾਂ ਦੋਸਤੋ ਜਿਹੜਾ ਚੋਲਣਾ ਕਿਸੇ ਵੀਰ ਨੇ, ਬਹੁਤੇ ਵੀਰਾਂ ਨੂੰ ਹੁੰਦਾ ਵੀ ਯਾਰ ਦੂਜਾ ਦੇਣਾ, ਦੋ ਡੰਗਾਂ ਦੀ ਚਵਾਈ ਹੋਈ ਆ ਜਾਂ ਤੀਜੇ ਡੰਗ ਦੀ ਚਵਾਈ ਕਰਨੀ ਆ ਤੇ ਸੋਲਾਂ ਲੀਟਰ ਵੀਰ ਬੋਲਾ ਕਹਿ ਰਿਹਾ, ਪਰ ਜਿਹੜਾ ਤੁਹਾਨੂੰ ਚਵਾ ਦੇਣਾ, ਠੀਕ ਹੈ ਜੀ। ਸੋ ਵਾਰ-ਵਾਰ ਆਪਾਂ ਇਹੋ ਗੱਲ ਫੇਰ ਰਿਪੀਟ ਕਰਦੇ ਆ ਵੀ ਕਿਸੇ ਭਰਾ ਨੂੰ ਜਿਹੜੀ ਦੋਸਤੋ ਚੀਜ਼ ਚਵਾਈ ਕਰਵਾ ਦੇਣੀ ਆ, ਤਸੱਲੀ ਕਰਵਾ ਦੇਣੀ ਆ, ਉਹ ਗੱਲਬਾਤ ਹੋਊਗੀ, ਠੀਕ ਆ। ਬਾਕੀ ਥਣ ਲੇਵਾ ਤੁਸੀਂ ਇੱਕ ਵਾਰੀ ਪੂਰਾ ਤਸੱਲੀ ਨਾਲ ਦੇਖੋ।
ਰਾਜਵੀਰ, ਆਪਾਂ ਇਹਨੂੰ ਗੱਭਣ ਦਾ ਵੀ ਆਖਿਆ ਵੀ ਇਹਨੇ ਤੇਈ ਚੌਵੀ ਲੀਟਰ ਦੁੱਧ ਦੇਣਾ ਵਾ, ਤੇ ਹੁਣ ਤਾਂ ਚਲੋ ਸੂਈ ਪਈ, ਹੁਣ ਤਾਂ ਦਿਸਣੀ ਦੇ, ਸਟਾਰਟਿੰਗ ਬਹੁਤ ਚੰਗੀ ਕੀਤੀ ਇਹਨੇ।
ਹਾਂਜੀ ਬਿਲਕੁਲ ਜੀ।
ਲੈ ਵੀ ਗੋਪੀ ਵੀਰ, ਕੀ ਡਿਮਾਂਡ ਕਰਤੀ ਇਹਦੀ ਫਿਰ, ਲੈਣ ਦੇਣ ਕੀ ਰਹੂਗਾ? ਹਾਂ ਨਾ?
ਇਹਦਾ ਰਾਜਵੀਰ ਪਚਾਸੀ ਨਹੀਂ, ਬਿਆਸੀ ਨਹੀਂ, ਇਹਦਾ ਉਨਾਸੀ ਹਜ਼ਾਰ ਰੁਪਏ ਜਹਾਨ ਆ ਜੀ। ਭਾਵੇਂ ਸੌ ਦੀ ਛੋਟ ਕਰ ਦਈਏ, ਭਾਵੇਂ ਦੋ ਸੌ ਦੀ।
ਉਨਾਸੀ ਚ ਇੱਕ ਘੱਟ ਅੱਸੀ ਦੀ ਲੈ ਦੇ ਆ।
ਹਾਂ ਲੈ ਦੇ ਆ, ਬਿਲਕੁਲ ਜੈਨੂਅਨ, ਮੂੰਹ ਦੋਂਦੀ।
ਲਓ ਜੀ, ਲਓ ਜੀ, ਪਿਓਰ ਜਿਹੜੀ ਦੋਸਤੋ ਮੂੰਹੋਂ ਦੋ ਦੰਦ ਆ। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਭਣ ਪਾਈ ਸੀਗੀ, ਉਹਦੇ ਵਿੱਚ ਆਪਾਂ ਤੁਹਾਨੂੰ ਮੂੰਹ ਪੱਟ ਕੇ ਜਿਹੜਾ ਦਿਖਾਇਆ ਵੀ ਸੀਗਾ, ਠੀਕ ਆ ਜੀ। ਦੋਂਦੀ ਬੱਚੀ ਆ, ਬਲੈਕ ਇੱਕ ਰੰਗ, ਹਵਾਨੇ ਲੇਵੇ ਤੇ ਥੋੜੇ ਜਿਹੇ ਡਾਟ ਸਪੋਟ ਹੈਗੇ ਆ ਵਾਈਟ, ਬਾਕੀ ਓਵਰਆਲ ਸਾਰੀ ਬਲੈਕ ਆ, ਠੀਕ ਆ ਜੀ। ਤੇ ਵਹਿੜਾਂ ਵੱਡੀ ਗਿਣਤੀ ਦੇ ਵਿੱਚ ਆ, ਸਾਰੀਆਂ ਚੰਗੀਆਂ ਨੇ, ਪੱਚੀ ਪੱਚੀ ਲੀਟਰ ਤੋਂ ਬਾਹਰ ਪਸ਼ੂ ਚੱਲਣ ਵਾਲੇ ਆ। ਤੇ ਫਿਲਹਾਲ ਕੁਝ ਕੁ ਨਗ ਜਿਹੜੇ ਪੱਚੀ ਚੌਵੀ ਲੀਟਰ ਦੇ ਏੜ ਜਿਹੜੇ ਚੱਲਣ ਵੀ ਡਏ ਆ। ਤੇ ਇੱਕ ਗੋਪੀ ਵੀਰ ਆਪਣੇ ਕੋਲ ਜਿਹੜੀ ਲਾਸਟ ਵਿੱਚ ਇਹ ਸਾਹੀਵਾਲ ਰੰਗ ਦੇ ਵਿੱਚ ਆ ਗਈ ਵਹਿੜ।
ਇਹਦੇ ਨਾਲ ਰਾਜਵੀਰ ਪਿਛਲੀ ਵੀਡੀਓ 'ਚ ਆਪਾਂ ਗੱਭਣ ਪਾਈ ਸੀ ਤੇ ਬੜੇ ਫੋਨ ਆਏ, ਆਂਦੇ ਵੀ ਕਈ ਵੀਰਾਂ ਦੇ ਵੀ ਇਹਨੇ ਥੱਲੇ ਨਹੀਂ ਬਹਿਣ ਦੇਣਾ, ਆਪ ਹੀ ਆਂਦੇ ਵੀ ਨਹੀਂ ਬਹਿਣ ਦੇਣਾ, ਬਿਨਾਂ ਵੰਗੇ ਤੋਂ ਕੋਈ ਚੋਗੇ ਤੇ ਦੋ ਟਾਈਮ ਫੇਰ ਬੈਠ ਦਵਾਂਗੇ ਆਪਾਂ।
ਹਾਂਜੀ, ਆ ਸੂਣ ਸੂਣ ਤੋਂ ਬਾਅਦ। ਹਾਂ ਹਾਂਜੀ, ਠੀਕ ਹੈ ਭਰਾ।
ਹਾਂ,
ਅੱਛਾ ਗੋਪੀ, ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਵਹਿੜ ਨੂੰ ਸੂਈ ਨੂੰ?
ਇਹ ਵੀ ਕੱਲ ਸ਼ਾਮੀ ਸੂਈ।
ਕੱਲ ਸ਼ਾਮੀ।
ਹਾਂਜੀ,
ਠੀਕ, ਮਤਲਬ ਕਿ ਜ਼ਿਆਦਾਤਰ ਪਸ਼ੂ ਕੋਈ ਇੱਕ ਇੱਕ ਦੋ ਦੋ ਦਿਨਾਂ ਦੇ ਵਿੱਚ ਹੀ ਆ।
ਹਾਂ ਬਿਲਕੁਲ ਤਾਜ਼ੇ ਆ।
ਤੇ ਇਹਦੇ ਮਗਰ ਬੱਚਾ ਵੱਛੀ ਆ ਜੀ।
ਵੱਛੀ
ਤਾਂ ਦੋਸਤੋ ਮਗਰ ਵੱਛੀ ਆ। ਅੱਜ ਤੋਂ ਇਹ ਵੀ ਤਕਰੀਬਨ ਦੋਸਤੋ ਦੋ ਤਿੰਨ ਦਿਨ ਪਹਿਲਾਂ ਦਿਖਾਈ ਸੀ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਪੈਸਾ ਲਾਉਣਾ ਤੇ ਪਸ਼ੂ ਅਸੀਂ ਸੋਇਆ ਸੋਇਆ ਖਰੀਦੀਏ, ਠੀਕ ਆ ਜੀ। ਤੇ ਫਿਲਹਾਲ ਅੱਜ ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਇਆ ਸਾਰੇ ਸੋਏ ਸੋਏ ਆ, ਬੌਲਿਆਂ ਤੇ ਚੱਲਣ ਡਏ ਆ। ਕੋਈ ਇਹ ਨਹੀਂ ਹੈਗਾ ਦੋਸਤੋ ਇੱਥੇ ਤਿੱਪ ਕੇ ਕੋਈ ਅੱਧਾ ਕਿਲੋ ਪਾਈਆ ਖੰਡ ਭਰਾ ਕੇ ਤੁਸੀਂ ਲੈ ਕੇ ਜਾਣੇ ਆ। ਕੋਈ ਪੰਜ ਪੰਜ ਦਸ ਦਸ ਕਿਲੋ, ਕੋਈ ਬਾਰਾਂ ਚੌਦਾਂ ਚੌਦਾਂ ਕਿਲੋ ਤੁਸੀਂ ਬੌਲੇ ਤੇ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਓਗੇ, ਠੀਕ ਆ ਜੀ। ਤੇ ਗੋਪੀ ਸੂਆ ਕਿੰਨਵਾਂ ਦੂਜਾ ਹੀ ਹੈ,
ਦੂਜਾ ਛੇ ਛਿੱਗੀ ਮੂੰਹ।
ਛੱਗੀ ਆ।
ਹਾਂਜੀ,
ਲਓ ਜੀ, ਛੇ ਦੰਦ, ਠੀਕ ਆ। ਤੇ ਮਗਰ ਬੱਚਾ ਕੋਈ ਫੀਮੇਲ ਕਾਫ ਤੁਸੀਂ ਦੇਖੋ, ਆਹ ਬੱਚਾ ਜੇ ਇਹਦੇ ਮਗਰ ਬੱਚੀ, ਠੀਕ ਆ ਜੀ, ਬਿਲਕੁਲ ਕਾਫੀ। ਲਓ ਜੀ। ਅੱਛਾ ਗੋਪੀ ਵੀਰ, ਕਿੰਨਾ ਹੁਣ ਬੋਲਾ ਦੱਸਿਆ
ਇਹਦੇ ਥੱਲੇ ਸੱਤ ਅੱਠ ਲੀਟਰ ਇਹ ਚੋਇਆ, ਪੂਰੀ ਸਾਫ਼ ਨਹੀਂ ਕੀਤੀ।
ਕਿ ਹਜੇ ਮਤਲਬ ਕਿ ਬੋਲੇ ਤੋਂ ਸਾਫ਼ ਹੋ ਜਾਊਗੀ ਕੱਲ ਪਰ ਕੱਲ ਤੱਕ?
ਹਾਂ ਕੱਲ ਤੱਕ ਕਰ ਦਾਂਗੇ।
ਠੀਕ ਹੈ ਜੀ। ਤਾਂ ਦੋਸਤੋ ਬੋਲੇ ਤੋਂ ਠੀਕ ਹੈ, ਹਜੇ ਬੋਲੇ ਤੋਂ ਸਾਫ਼ ਨਹੀਂ ਕੀਤੀ ਕਿ ਬਾਕੀ ਨਖੇੜ ਆਪਸੀ ਥਣਾਂ ਦਾ ਚੰਗਾ, ਠੀਕ ਆ।
ਚੋਣ ਚਾਣ ਬਹੁਤ ਚੰਗੀ ਨਿਕਲੀ ਆ।
ਸੋ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। ਤੇ ਬਾਕੀ ਹੁਣ ਜਿਹੜੀ ਦੋਸਤੋ ਸੂਈ ਸਵਾਈ ਹੈ, ਜਿੱਦਾਂ ਮਰਜ਼ੀ ਕੋਈ ਭਰਾ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਆ। ਤੇ ਵੀਰ ਗੋਪੀ ਦੀ ਕੀ ਡਿਮਾਂਡ ਕਰਦਾ, ਲੈ ਦੇ ਕੀ ਰਹੂਗਾ?
ਇਹਦਾ ਤੇ ਰਾਜ ਭਾਵੇਂ ਬਹੱਤਰ ਕਰ ਲਈਏ, ਭਾਵੇਂ ਸੱਤਰ, ਦੀ ਅਠਾਹਠ ਹਜ਼ਾਰ ਦੀ ਹਾਂ ਨਾ ਜੇ।
ਅਠਾਹਠ ਹਜ਼ਾਰ ਦੀ।
ਹਾਂ, ਇੱਕ ਸੌ ਰੁਪਿਆ ਛੋਟ।
ਹੂੰ ਲਓ ਜੀ, ਅਠਾਹਠ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ ਅਠਾਹਠ ਹਜ਼ਾਰ ਦੀ।
ਹਾਂ,
ਬਾਕੀ ਕ੍ਰੋਸ ਅੰਗ ਦੇ ਵਿੱਚ ਆ ਸਾਹੀਵਾਲ, ਠੀਕ ਆ ਜੀ। ਮਗਰ ਵੱਛੀ ਆ, ਫੀਮੇਲ ਕਾਫ ਆ। ਆ ਲਓ ਜੀ, ਠੀਕ ਆ। ਸੋ ਚਵਾ ਪਸਮਾ ਦੀ ਚੰਗੀ। ਗੋਪੀ ਬੰਗਾ ਬੁੰਗਾ ਵੀਰ ਪਾਉਣੇ ਕਿ ਨਹੀਂ ਪਾਉਣੇ?
ਵੰਗਾ ਪਾ ਲਓ ਭਾਵੇਂ ਉਤਰਾ ਬਹਿ ਜਾਓ, ਜਿਹੜੀਆਂ ਲੱਤਾਂ ਤੇ ਖਲੋਗੀ ਉੱਥੇ ਚਵਾਊਗੀ।
ਅੱਛਾ ਜੀ, ਠੀਕ ਹੈ ਭਰਾ, ਵੀ ਗੱਡ ਕੇ ਪੂਰੀਆਂ ਲੱਤਾਂ ਫਿਰ ਚਵਾਉਂਦੀ।
ਹਾਂ ਹਾਂ, ਚਵਾਉਂਦੀ ਇਹ ਆ ਵੀ ਚਲੋ ਪਿਛਲੀ ਵੀਡੀਓ 'ਚ ਫੋਨ ਬੜੇ ਆਏ, ਐਵੇਂ ਕਿਉਂ ਆਖੀਏ, ਆਂਦੇ ਵੀ ਪਰ ਇਹ ਵਹਿੜਾਂ ਜਿਹੜੀਆਂ ਗਰਮ ਬਹੁਤ ਹੁੰਦੀਆਂ, ਚਵਾਉਂਦੀਆਂ ਨਹੀਂ ਗੀਆਂ,
ਹਾਂਜੀ, ਜੇ ਬੱਚਾ ਬੁੱਚਾ ਧਰ ਗਈ ਤੇ ਪਤਾ ਵੀ ਖਰੇ ਜ਼ਿਆਦਾ ਨਾ ਕਰੇ।
ਤਾਂ ਜ਼ਿਆਦਾ ਨਾ ਕਰੇ, ਪਰ ਕਰਮਾਂ ਵਾਲੀ ਜਿਹੜੀਆਂ ਲੱਤਾਂ ਤੇ ਮਗਲੀਆਂ ਖਲੋਗੇ ਉੱਥੇ ਆਪਾਂ ਚਵਾ ਚਵਾਵਾਂਗੇ।
ਹਾਂ ਲਓ ਵੀ ਦੋਸਤੋ, ਜਿਹੜੀ ਪੂਰੀ ਸ਼ਹਿ ਦੀ ਹੈ ਤਸੱਲੀ ਹੈ ਤੇ ਤਾਂ ਹੀ ਦਿੱਤੀ ਜਾਂਦੀ ਹੈ ਪਸ਼ੂ ਦੀ, ਵੀ ਦੂਰੋਂ ਨੇੜਿਓਂ ਕਿਸੇ ਵੀਰ ਨੂੰ ਕਾਲ ਕਰਨੀ ਆ, ਇੱਥੇ ਆਪਾਂ ਬੁਲਾ ਰਹੇ ਹਾਂ, ਠੀਕ ਆ ਜੀ। ਇੱਥੇ ਆਣ ਕੇ ਕੋਈ ਵੀ ਭਰਾ ਬਾਅਦ ਚ ਨਿਰਾਸ਼ ਹੋ ਕੇ ਜਾਵੇ ਤੇ ਉਹ ਸਵਾਦ ਨਹੀਂ ਆਉਂਦਾ ਗਾ, ਠੀਕ ਆ। ਤੇ
ਕਿਸੇ ਦਾ ਹਜ਼ਾਰ ਦਾ ਤੇਲ ਦੂਰੋਂ, ਕਿਉਂਕਿ ਇਧਰੋਂ ਮੋਗਿਓਂ ਸੰਗਰੂਰੋਂ ਫੋਨ ਆਉਂਦੇ ਆ, ਜੇ ਗਰਮ ਹੋਵੇ ਤੇ ਝੂਠ ਮਾਰ ਦਈਏ ਵੀਡੀਓ ਤੇ ਅਗਲਾ ਆ ਕੇ ਚੋਵੇ ਤੇ ਆਖੇ ਵੀ ਤੁਸੀਂ ਵੀਡੀਓ 'ਚ ਬੋਲਿਆ ਕੀ ਤੇ ਨਿਕਲਿਆ ਕੀ, ਉਹ ਕੰਮ ਨਹੀਂ ਕਰਨਾ।
ਹਾਂਜੀ ਸਹੀ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਅੱਜ ਐਨੀਮਲ ਸੀਗੇ ਵੀਰ ਗੋਪੀ ਦੇ ਕੋਲ, ਲਾਟੀ ਡੇਅਰੀ ਫਾਰਮ ਆ ਦੋਸਤੋ, ਪਿੰਡ ਘਰਿਆਲਾ, ਪੱਟੀ ਤਹਿਸੀਲ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਨਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਕੋਈ ਬਾਈ ਬਾਈ ਚੌਵੀ ਚੌਵੀ ਲੀਟਰ ਹੈ ਜਿਨ੍ਹਾਂ ਦੇ ਥੱਲੇ ਹੁਣ ਦੁੱਧ ਵੀ ਤਿਆਰ ਆ। ਸੋ ਪੱਚੀ ਲੀਟਰ ਤੋਂ ਬਾਹਰ ਵੀ ਪਸ਼ੂ ਜਿਹੜੇ ਚੱਲ ਰਹੇ ਆ ਤੇ ਵੱਡੀਆਂ ਵਹਿੜਾਂ ਵੀ ਆ। ਬਾਕੀ ਜਿਹੜੇ ਵੀਰ ਕੋਈ ਵੀਹ ਲੀਟਰ ਤੋਂ ਪਲੱਸ ਦੁੱਧ ਵਾਲੀਆਂ ਵਹਿੜਾਂ ਚੰਗੀਆਂ ਖਰੀਦਣੀਆਂ ਚਾਹੁੰਦੇ ਆ ਡੇਅਰੀ ਫਾਰਮਿੰਗ ਵਾਸਤੇ, ਠੀਕ ਆ ਜੀ, ਉਹ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਆਣ ਕੇ ਵਿਜ਼ਿਟ ਕਰੋ, ਪਸ਼ੂ ਦੇਖੋ।
ਥੋੜੀ ਕੀਮਤ ਵਾਲੇ ਵੀ ਆਪਣੇ ਕੋਲ ਵਹਿੜਾ ਹੈਗਾ ਤਿੰਨ, ਉਹ ਆਊਟਸਾਈਡ ਆ, ਉਹ ਹਿਸਾਬ ਨਾਲ ਜੇ ਕੋਈ ਵੀਰ ਨੂੰ।
ਹਾਂਜੀ, ਕਿੰਨੇ ਕਿੰਨੇ ਮੁੱਲ ਵਾਲੀਆਂ ਗੋਪੀ?
ਉਹ ਵੀਰ ਜੀ ਉਨੱਤੀ ਤੋਂ ਸ਼ੁਰੂ ਤੇ ਪੈਂਤੀ ਛੱਤੀ।
ਤੇ ਸੂਈਆਂ ਕਿ ਗੱਭਣੀਆਂ?
ਸੂਈਆਂ ਸੂਈਆਂ ਦਸ ਦਸ ਨੌ ਨੌ ਗਿਆਰਾਂ ਗਿਆਰਾਂ।
ਠੀਕ ਹੈ ਜੀ। ਦੁੱਧ ਕਿੰਨਾ ਕਿੰਨਾ ਉਹਨਾਂ ਥੱਲੇ ਬੱਚੇ ਸਮੇਤ?
ਹਾਂ, ਬੱਚੇ ਸਮੇਤ। ਇਹ ਨਹੀਂ ਦੋਵਾਂ ਦੇ ਬੱਚੇ ਨਹੀਂ ਹੈਗੇ, ਇੱਕ ਦੇ ਮਗਰ ਬੱਚੀ ਆ।
ਠੀਕ ਹੈ ਜੀ, ਮਤਲਬ ਕਿ ਤੀਹ ਤੋਂ ਅੰਦਰ ਹੀ ਪੜਤਾ।
ਹਾਂ ਆ ਅੰਦਰ ਹੀ ਪਰਤਾ।
ਠੀਕ ਹੈ ਜੀ। ਲਓ ਦੋਸਤੋ, ਤੀਹ ਤੋਂ ਅੰਦਰ ਬਾਹਰ ਜਿਹੜੀਆਂ ਵਹਿੜਾਂ ਵੀ ਮੌਜੂਦ ਆ ਵੀਰ ਗੋਪੀ ਦੇ ਕੋਲ, ਕੋਈ ਦਸ ਦਸ ਕਿਲੋ ਦੁੱਧ ਉਹਨਾਂ ਵਹਿੜਾਂ ਦੇ ਥੱਲੇ ਹਾਜ਼ਰ ਆ। ਤੇ ਸੂਆ ਤੁਸੀਂ ਪੁੱਛ ਲਿਓ, ਠੀਕ ਆ ਜੀ, ਸਮਾਂ ਪੁੱਛ ਲਿਓ ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਨੇ।
ਦੋ ਚੌਗੀਆਂ, ਇੱਕ ਛਿੱਗੀ ਉਹ ਵੀ।
ਠੀਕ ਹੈ ਜੀ। ਤੇ ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਨੇ ਉਹ?
ਉਹ ਇੱਕ ਇੱਕ ਨੂੰ ਤਾਂ ਹੋ ਗਏ ਅੱਜ ਦੋ ਮਹੀਨੇ ਗਿਣ ਲਓ ਤੇ ਮਗਰ ਵੱਛੀ ਆ, ਤੇ ਦੂਜੀਆਂ ਨੂੰ ਤੇ ਇੱਕ ਨੂੰ ਤਾਂ ਜੇ ਪੰਤਾਲੀ ਛਿਆਲੀ ਦਿਨ ਹੋਏ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਆ ਕਿਉਂਕਿ ਬੱਚਾ ਆਪਾਂ ਰਾਜ ਵੀਰੇ ਸ਼ੁਰੂ ਤੋਂ ਆਖਿਆ ਵੀ ਬੱਚਾ ਆਪਾਂ ਲਾਉਂਦੇ ਨਹੀਂਗੇ, ਜੋ ਹੈਗਾ ਸੱਚ ਅਸਲੀਅਤ ਆ।
ਹਾਂ ਬਿਲਕੁਲ ਜੀ, ਬਿਲਕੁਲ। ਨਹੀਂ, ਸੱਚਾਈ ਵੀਰ ਜੀ ਚੱਲਣੀ ਆ।
ਹਾਂ।
ਲਓ ਦੋਸਤੋ, ਜਿਹੜਾ ਵੀਰ ਕੋਈ ਭਰੋਸਾ ਕਰਕੇ ਪਸ਼ੂ ਖਰੀਦਦਾ, ਠੀਕ ਆ ਜੀ, ਆਪਾਂ ਹਮੇਸ਼ਾ ਕਹਿੰਦੇ ਆ ਵੀ ਜਿਹੜਾ ਕੋਈ ਚੰਗਾ ਕੰਮ ਕਰਦਾ ਉੱਥੇ ਵਿਜ਼ਿਟ ਕਰੋ, ਉੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰੋ। ਇਹ ਅੱਜ ਨਗ ਨੇ ਵੀਰ ਗੋਪੀ ਦੇ ਕੋਲ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।